ਲੈ ਲਿਓ, ਸਰਕਾਰੀ ਮੁਲਾਜ਼ਮ ਬਾਈ ਦੀ ਗੱਡੀ ਆ ਇਹ, ਤੇ ਬਾਈ ਕੋਲੇ ਖੜੀ ਆ। ਸਾਰੀ ਗੱਡੀ ਓਰੀਜਨਲ ਆ ਨਾ ਬਾਈ?
ਵੀਰੇ, ਇੱਕ ਤਾਂ ਗੱਲ ਸਾਰੀ ਕਾਰ ਓਰੀਜਨਲ ਆ ਗਈ, ਤੇ ਬਾਕੀ ਬਈ ਆਪਾਂ ਮਾਡਲ ਦੀ ਗੱਲ ਕਰੀਏ, ਮਾਡਲ ਕਾਰ ਦਾ ਉੱਚਾ ਗਾ। ਤੇ ਬਈ ਰੇਟ ਦੀ ਗੱਲ ਕਰੀਏ, ਜਿਵੇਂ ਤੁਸੀਂ ਦੱਸਿਆ ਤੁਹਾਨੂੰ ਆਪਾਂ ਜਿਹੜੇ ਰੇਟ 'ਚ ਘੱਟ ਡਾਊਨ ਮਾਡਲ ਕਾਰ ਆਉਂਦੀਆਂ ਨੇ, ਤੁਹਾਨੂੰ ਵੀਰੇ ਆਪਾਂ ਅੱਜ ਡਾਊਨ ਮਾਡਲ ਦੇ ਰੇਟ 'ਚ ਸਭ ਤੋਂ ਉੱਚੇ ਮਾਡਲ ਦੀ ਕਾਰ ਦੇ ਦਾਂਗੇ।
ਹਾਂ ਬਾਈ। ਹਾਂ ਬਾਈ।
ਤੇ ਫੀ
ਆ ਜਿੰਨੇ ਦੀ ਆਮ ਬਾਜ਼ਾਰਾਂ ਵਾਲੇ ਆਟੋ ਕਰ ਦਿੰਦੇ ਆ।
ਹਾਂ ਹਾਂ ਵੀਰੇ, ਤੇ ਬਾਕੀ ਫੀਚਰ ਬਹੁਤ ਜ਼ਿਆਦਾ ਨੇ ਇਹ 'ਚ। ਪਹਿਲਾਂ ਤੁਸੀਂ ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ।
ਅੱਛਾ ਬਾਈ।
ਇਹ ਸਤਾਰਾਂ ਦੇ ਲਾਸਟ ਦੀ ਹੈ ਵੀ, ਸਤਾਰਾਂ ਬਟੇ ਅਠਾਰਾਂ ਮੰਨ ਕੇ ਚੱਲੋ।
ਅੱਛਾ ਬਾਈ।
ਐਲਈਡੀ ਆਪਸ਼ਨ ਵਾਲਾ, ਸਾਰੀ ਓਰੀਜਨਲ ਆ ਬੰਪਰ ਤੋਂ ਬੰਪਰ। ਤੇ ਬਾਕੀ ਵੀਰੇ ਇਹ 'ਚ ਡਬਲ ਏਅਰ ਬੈਗ ਹੈਗਾ।
ਠੀਕ ਹੈ।
ਤੁਹਾਨੂੰ ਆਪਾਂ ਕਾਰ ਦੀ ਕੰਡੀਸ਼ਨ ਆਪਾਂ ਅੰਦਰੋਂ ਚੈੱਕ ਕਰਾ ਦਈਏ। ਕਾਰ ਬਿਲਕੁਲ ਬ੍ਰਾਂਡ ਨਿਊ ਪਈ ਹੈਗੀ, ਤੇ ਜੇ ਬ- ਕੋਈ ਬਾਈ ਇਹਦੀ ਕਾਰ ਦੀ ਟਰਾਈ ਲੈਣ ਆ ਗਿਆ, ਮੈਂ ਗਾਰੰਟੀ ਦਿੰਦਾ ਬਾਈ ਕਾਰ ਨਹੀਂ ਸੜਦਾ।
ਹਾਂ ਬਾਈ।
ਕਾਰ ਇੰਨੀ ਜ਼ਿਆਦਾ ਸਾਫ਼ ਪਈ ਹੈਗੀ।
ਗੱਡੀ ਤਾਂ ਬਾਹਲੀ ਘੈਂਟ ਜਮਾ ਨਵੀਂ ਪਈ ਆ ਬਾਈ।
ਬਿਲਕੁਲ ਨਵੀਂ ਪਈ ਹੈ ਵੀਰੇ, ਬਾਈ ਨੇ ਕਾਰ ਵਧੀਆ ਰੀਝ ਨਾਲ ਰੱਖੀ ਹਾਰ ਸ਼ਿੰਗਾਰ ਕੇ, ਮੁਲਾਜ਼ਮ ਕੋਲੋਂ ਆਈ ਹੋਈ ਕਾਰ ਆ ਗਈ ਇਹ।
ਆਹ ਦੇਖ ਲਓ ਮਿੱਤਰੋ ਬਾਈ, ਮੁਲਾਜ਼ਮ ਕੋਲੇ ਗੱਡੀ ਆ। ਮੁਲਾਜ਼ਮ ਤਾਂ ਉਹੀ ਨਹੀਂ ਝਰੀਟ ਪੈਣ ਦਿੰਦੇ, ਤੇ ਬਾਈਆਂ ਕੋਲੇ ਗੱਡੀ ਬਸ ਇਹ ਤਾਂ ਤੋਹਫਾ ਹੀ ਆ ਬਾਈ, ਜਿਹੜਾ ਬੰਦਾ ਲੈ ਕੇ ਯਾਦ ਕਰੂਗਾ।
ਹਾਂਜੀ।
ਬਾਈ ਰੇਟ ਦੱਸ ਦੀ, ਠੀਕ ਆ ਬਾਈ, ਤੇ ਆਪਣਾ ਨੰਬਰ ਦੱਸ ਦੇ ਬਾਈ, ਬੰਦਾ ਸੰਪਰਕ ਕਰ ਲਿਓ ਬਾਈ।
ਠੀਕ ਹੈ ਵੀਰੇ।
ਚੰਗਾ
ਨੰਬਰ ਹੈਗਾ ਵੀਰੇ ਤਿਰਾਨਵੇਂ ਪੰਜ ਸੌ ਇਕਹੱਤਰ ਬਵੰਜਾ ਹਜ਼ਾਰ ਅਠੱਤਰ ਇੱਕ ਸੌ ਬਿਆਲੀ ਬਾਈ ਇੱਕ ਸੌ ਇੱਕੀ, ਤੇ ਸਿੱਧੂ car carbazar ਆ ਜੀ ਆਪਣਾ, ਪਿੰਡ ਲੋਹਾਖੇੜਾ, ਡਿਸਟ੍ਰਿਕਟ ਸੰਗਰੂਰ। ਅਗਰ ਕਿਸੇ ਵੀਰ ਨੇ ਕਾਰ ਲੈਣੀ ਹੋਈ ਸੰਪਰਕ ਕਰ ਲਿਓ ਜੀ ਆਹ ਨੰਬਰਾਂ ਦੇ ਉੱਤੇ। ਬਾਕੀ ਮਿੱਤਰੋ ਆਪਣਾ ਪੇਜ ਬਣਿਆ ਹੋਇਆ ਸਿੱਧੂ car carbazar ਦੇ ਨਾਂ ਤੇ, ਮਿੱਤਰੋ ਫੋਲੋ ਜ਼ਰੂਰ ਕਰ ਲਿਓ ਪੇਜ ਨੂੰ।
ਲੈ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ।